ਭਾਈ ਰੇ ਇਸ ਮਨ ਕੋ ਸਮਝਾ, ਇਹ ਮਨ ਆਲਸ ਕਿਆ ਕਰੇ, ਇਸ ਮਨ ਕੋ ਸਮਝਾ। ਭਾਈ ਰੇ ਇਸ ਮਨ ਕੋ ਸਮਝਾ, ਇਹ ਮਨ ਆਲਸ ਕਿਆ ਕਰੇ, ਇਹ ਮਨ ਆਲਸ ਕਿਆ ਕਰੇ, ਗੁਰਮੁਖ ਨਾਮ ਧਿਆਏ, ਇਹ ਮਨ ਆਲਸ ਕਿਆ ਕਰੇ। ਚੰਗਿਆਈਆਂ ਆਲਕ ਕਰੇ ਤੇ ਬੁਰਿਆਈ ਹੋਏ। ਉਹ ਚੰਗਿਆਈਆਂ ਆਲਕ ਕਰੇ ਬੁਰਿਆਈ ਹੋਏ ਸੇ। ਨਾਨਕ ਅਜ ਕਲ ਆਵਸੀ ਗਾਫਲ ਭਾਈ ਫੇਰ। ਨਾਨਕ ਅਜ ਕਲ ਆਵਸੀ ਗਾਫਲ ਭਾਈ ਫੇਰ। ਇਸ ਮਨ ਕੋ ਸਮਝਾ ਭਾਈ ਰੇ, ਇਸ ਮਨ ਕੋ ਸਮਝਾ, ਇਸ ਮਨ ਕੋ ਸਮਝਾ। ਬੁਰੇ ਕਾਮ ਕੋ ਉਠ ਖਲੋਇਆ, ਤੇ ਨਾਮ ਕੀ ਬੇਲਾ ਪੈ ਪੈ ਸੋਇਆ। ਅਵਸਰ ਆਪਣਾ ਬੁਝੇ ਨਾ ਬਿਗਾਨਾ, ਇਸ ਮਨ ਕੋ ਸਮਝਾ ਭਾਈ ਰੇ, ਇਸ ਮਨ ਕੋ ਸਮਝਾ। ਇਹ ਮਨ ਆਲਕ ਕਿਆ ਕਰੇ, ਇਹ ਮਨ ਆਲਸ ਕਿਆ ਕਰੇ, ਉਹ ਗੁਰਮੁਖ ਨਾਮ ਧਿਆਏ। ਇਹ ਮਨ ਆਲਸ ਕਿਆ ਕਰੇ,
ਔਸਰ ਆਪਣਾ
ਬੁਝੇ ਨਾ ਬਿਗਾਨਾ,
ਮਾਇਆ ਲਾਗਾ ਭਰਮ ਭੁਲਾਨਾ। ਬਿਖੇ ਨਾ ਕਰਨ ਸੁਨ ਬੀਨਾ, ਹਰ ਜਸ ਸੁਨਤ ਮਨ ਆਲਸ ਕੀਨਾ।
ਨਾ ਕਬ ਕੀਨਾ। ਇਸ ਮਨ ਕੋ ਸਮਝਾਏ, ਇਸ ਮਨ ਕੋ ਸਮਝਾਏ ਭਾਈ ਰੇ, ਇਸ ਮਨ ਕੋ ਸਮਝਾਏ। ਨਾਨਕ ਦਾਸ ਤੁਝੇ ਸਮਝਾਵਤ, ਇਸ ਮਨ ਕੋ ਸਮਝਾਏ।
ਐਸਾ ਜਗ ਦੇਖਿਆ ਜੁਆਰੀ, ਸਭ ਸੁਖ ਮੰਗੇ ਨਾਮ ਵਿਸਾਰੀ। ਇਸ ਮਨ ਕੋ ਸਮਝਾ, ਸਾਰੋ ਦਿਨਸ ਮਜੂਰੀ ਕਰੇ। ਹਰ ਸਿਮਰਨ ਕੀ ਬੇਲਾ ਬੱਜਰ ਸਿਰ ਪਰੇ। ਭਾਈ ਰੇ ਇਸ ਮਨ ਕੋ ਸਮਝਾ, ਇਸ ਮਨ ਕੋ ਸਮਝਾ। ਬਿਖੇ ਬਾਚ ਹਰ ਰਾਤ, ਸਮਝ ਮਨ ਬੌਰਾ ਰੇ। ਬਿਖੇ ਬਾਚ ਹਰ ਰਾਤ, ਸਮਝ ਮਨ ਬੌਰਾ ਰੇ। ਗਹਿਓ ਨ ਰਾਮ ਜਹਾਜ, ਕਾਲ ਬੂਤ ਕੀ ਹਸਤਨੀ। ਮਨ ਬੌਰਾ ਰੇ। ਚਲਤ ਰਚਿਓ ਜਗਦੀਸ਼, ਕਾਮ ਸੁਹਾਵੇ ਗਜ ਵਸ ਪਰਿਓ ਮਨ ਬੋਰਾ ਰੇ। ਓ ਅੰਕਸ ਸਹਿਓ ਸੀਸ, ਅੰਕਸ ਸਹਿਓ ਸੀਸ। ਬਿਖੇ ਬਾਚ ਹਰ ਰਾਤ, ਸਮਝ ਮਨ ਬੋਰਾ ਰੇ, ਸਮਝ ਮਨ ਬੋਰਾ ਰੇ। ਏ ਸਮਝ ਮਨ ਬੋਰਾ, ਗਏ ਹੋ ਨ ਰਾਮ ਜਹਾਜ਼। ਸਮਝ ਮਨ ਬੋਰਾ, ਗਏ ਹੋ ਨ ਰਾਮ ਜਹਾਜ਼, ਗਏ ਹੋ ਨ ਰਾਮ ਜਹਾਜ਼, ਗਏ ਹੋ ਨ ਰਾਮ ਜਹਾਜ਼। ਸਮਝ ਮਨ ਬੋਰਾ, ਗਏ ਹੋ ਨ ਰਾਮ ਜਹਾਜ਼। ਸਮਝ ਮਨ ਬੋਰਾ, ਗਏ ਹੋ ਰਾਮ ਜਹਾਜ਼। ਸਮਝ ਮਨ ਬੋਰਾ, ਗਏ ਹੋ ਨ ਰਾਮ। ਮਰਕਟ ਮੁਸ਼ਟੀ ਅਨਾਜ ਕੀ, ਲੀਨੀ ਹਾਥ ਪਸਾਰ। ਮਰਕਟ ਮੁਸ਼ਟੀ ਅਨਾਜ ਕੀ ਮਨ ਬੋਰਾ ਰੇ, ਲੀਨੀ ਹਾਥ ਪਸਾਰ। ਛੂਟਨ ਕੋ ਸੰਸਾ ਪਰਿਓ ਮਨ ਬੋਰਾ ਰੇ, ਮਨ ਬੋਰਾ ਰੇ। ਨਾਚੋ ਗਰ ਗਰ ਪਾਰ ਗਏ ਹੋ ਨਾ ਰਾਮ ਜਹਾਜ। ਇਹ ਸਮਝ ਇਹ ਸਮਝ ਮਨ ਬੋਰਾ ਗਏ ਹੋ ਨਾ ਰਾਮ ਜਹਾਜ। ਜਿਉ ਨਲਨੀ ਸੁਵਟਾ ਗਇਓ ਮਨ ਬੋਰਾ ਰੇ, ਜਿਉ ਨਲਨੀ ਸੁਵਟਾ ਗਇਓ ਮਨ ਬੋਰਾ ਰੇ, ਮਨ ਬੋਰਾ ਰੇ। ਜਿਉ ਨਲਨੀ ਸੁਵਟਾ ਗਇਓ ਮਨ ਬੋਰਾ ਰੇ, ਤੈਸਾ ਏ ਸੰਸਾਰ, ਤੈਸਾ ਏ ਸੰਸਾਰ। ਜਿਉ ਨਲਨੀ ਸੁਵਟਾ ਗਇਓ ਮਨ ਬੋਰਾ ਰੇ, ਤੈਸਾ ਏ ਸੰਸਾਰ। ਜੈਸਾ ਰੰਗ ਕਸੁੰਭ ਕਾ ਮਨ ਬੋਰਾ ਰੇ, ਤਿਉ ਪਸਰਿਓ ਪਾਸਾਰ। ਗਏ ਹੋ ਨਾ ਰਾਮ ਜਹਾਜ਼। ਏ ਸਮਝ ਮਨ ਬੋਰਾ ਗਏ ਹੋ ਨਾ ਰਾਮ ਜਹਾਜ਼। ਗਏ ਹੋ ਨਾ ਰਾਮ ਜਹਾਜ਼, ਆ ਗਏ ਹੋ ਨਾ ਰਾਮ ਜਹਾਜ਼। ਇਹ ਸਮਝ ਮਨ ਬੋਰਾ ਗਏ ਹੋ ਨਾ ਰਾਮ ਜਹਾਜ਼।
ਮਨ ਬਉਰੇ ਸਮਝ ਲੈ, ਪਰਮੇਸ਼ਰ ਦੇ ਨਾਮ ਦਾ ਜਹਾਜ਼ ਜਾ ਰਿਹਾ ਹੀ, ਮਤ ਰਹਿ ਜਾਵੇਂ। ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਉਤਰੇ, ਤੂੰ ਵੀ ਚੜ ਜਾ। ਬਾਬਾ ਜੀ ਆਖਦੇ ਸਨ, ਇਹ ਨਾਮ ਦਰਗਾਹ ਦਾ ਟਿਕਟ ਹੈ, ਜਿਸ ਕੋਲ ਟਿਕਟ ਨਹੀਂ ਉਹਨੂੰ ਕੌਣ ਉੱਥੇ ਜਾਣ ਦੇਵੇਗਾ। ਇਸ ਟਿਕਟ ਨੂੰ ਰੋਜ਼ ਪੱਕਾ ਕਰਨਾ ਹੈ, ਹਰ ਰੋਜ਼ ਸੰਭਾਲਣਾ ਹੈ। ਕੀਮਤੀ ਸ਼ੈ ਨੂੰ ਜਿਵੇਂ ਮੁੜ ਮੁੜ ਵੇਖ ਲੈਣਾ ਵੀ ਹੈ ਨਾ, ਤਸੱਲੀ ਕਰ ਲੈਣਾ ਵੀ ਕਿਤੇ ਡਿੱਗ ਤਾਂ ਨਹੀਂ ਪਈ, ਕਿਤੇ ਗੁਆਚ ਤਾਂ ਨਹੀਂ ਗਈ, ਕਿਤੇ ਰੱਖ ਕੇ ਭੁੱਲ ਤਾਂ ਨਹੀਂ ਗਿਆ। ਇਸੇ ਤਰ੍ਹਾਂ ਨਾਮ ਦਰਗਾਹ ਦਾ ਟਿਕਟ ਹੈ ਔਰ ਹਰ ਰੋਜ਼ ਜਪਣੇ ਸ੍ਰੀ ਵਾਹਿਗੁਰੂ। ਸਾਹਿਬ ਤਾਕੀਦਾਂ ਕਰਦੇ ਹਨ, ਸਮਝ ਮਨ ਬੌਰਾ ਰੇ, ਇਹ ਮੇਰੇ ਮਨ ਬੌਰੇ, ਤੂੰ ਬੌਰਾ ਹੈ ਨਾ, ਤੂੰ ਮੂਰਖ ਹੈ ਨਾ। ਸੋ ਮਨ ਨੂੰ ਪਾਗਲ ਸਦਾਈ ਵੀ ਆਖਿਆ। ਤੋ ਦੀਨ ਵਿਸਾਰੇ ਰੇ ਦੀਵਾਨੇ, ਦੀਨ ਵਿਸਾਰੇ ਰੇ, ਉਹ ਦੀਵਾਨਿਆ ਤੂੰ ਦੀਨ ਵਿਸਾਰਿਆ, ਔਰ ਵਿਸਾਰਿਆ ਵੀ ਕਿਸ ਖਾਤਰ ਹੈ? ਦੀਨ ਗਵਾਇਆ ਦੁਨੀ ਸਿਉ, ਦੀਨ ਗਵਾਇਆ ਦੁਨੀ ਸਿਉ। ਔਰ ਜਿਸ ਦੁਨੀਆ ਵਾਸਤੇ ਦੀਨ ਗਵਾਇਆ ਸੀ, ਉਹ ਦੁਨੀ ਨਾ ਚਾਲੀ ਸਾਥ। ਉਹ ਕੋਈ ਅਗਾਂਹ ਦਾ ਟਿਕਟ ਤਾਂ ਨਹੀਂ ਸੀ, ਉਹ ਤਾਂ ਇੱਥੇ ਹੀ ਰਹਿ ਗਈ। ਤੇ ਦੀਨ ਤੂੰ ਗਵਾ ਬੈਠਾ, ਟਿਕਟ ਤੂੰ ਵੰਜਾ ਬੈਠਾ, ਟਿਕਟ ਪੱਲੇ ਨਾ ਬੱਧਾ, ਹੁਣ ਤੂੰ ਨਾ ਦੀਨ ਜੋਗਾ ਨਾ ਦੁਨੀਆ ਜੋਗਾ। ਭਾਈ ਬੰਦੀ ਹੇਤ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ। ਸਾਹਿਬ ਸਮਝਾਉਂਦੇ ਹਨ, ਸਮਝ ਮਨ ਬੌਰਾ ਰੇ, ਗਹਿਓ ਨਾ ਰਾਮ ਜਹਾਜ। ਮਨ ਬੌਰੇ ਤੂੰ ਅਜੇ ਵੀ ਨਹੀਂ ਸਮਝਿਆ, ਨਾਮ ਦਾ ਜਹਾਜ਼ ਜਾ ਰਿਹਾ, ਤੂੰ ਅਜੇ ਵੀ ਟਿਕਟ ਨਹੀਂ, ਟਿਕਟ ਨਹੀਂ ਲੀਤੀ, ਅਜੇ ਵੀ ਤੂੰ ਨਾਮ ਦੇ ਜਹਾਜ਼ੇ ਨਹੀਂ ਚੜਿਆ। ਕੈਸੇ ਮਨ ਤਰੇਗਾ ਰੇ, ਸੰਸਾਰ ਸਾਗਰ ਬਿਖੈ ਕੋ ਬਣਾ। ਇਹ ਵਿਖਿਆ ਸੰਸਾਰ ਹੈ, ਇਹ ਜ਼ਹਿਰ ਭਰਿਆ ਹੈ, ਇਸ ਵਿੱਚ ਗਰਕ ਜਾਏਗਾ, ਮੁੜ ਉਭਰੇਗਾ ਕਦੋਂ? ਇਹ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ, ਇਹ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ। ਤੇ ਹਰ ਗੁਣ ਕਿਵੇਂ ਗਾ ਸਕਦਾ ਹੈ? ਸਾਹਿਬ ਆਖਦੇ ਨੇ, ਸਾਧ ਸੰਗਤ ਕੇ ਸੰਗ ਵਸੈ।
ਸਾਧ ਸੰਗਤ ਦੇ ਸੰਗ ਵਸੇ, ਗੁਰਮੁਖਾਂ ਦੀ ਸੰਗਤ ਕਰੇ, ਜਪਣ ਵਾਲਿਆਂ ਦੀ ਜਿੱਥੇ ਜਾ ਕੇ ਚਿੱਤ ਆਵੇ ਸ੍ਰੀ ਵਾਰ। ਇਹ ਸਾਗਰ ਸੋਈ ਤਰੈ। ਕਿੱਡੀ ਸੌਖੀ ਨਿਸ਼ਾਨੀ ਦਿੱਤੀ ਹੈ, ਹਰ ਇੱਕ ਬੰਦਾ ਸਮਝ ਸਕਦਾ ਹੈ ਔਰ ਆਪਣਾ ਗਵਾਹ ਆਪ ਹੈ ਕਿ ਮੈਨੂੰ ਕਿੱਥੇ ਜਾ ਕੇ ਨਾਮ ਚੇਤੇ ਆਉਂਦਾ। ਬਸ ਜਿੱਥੇ ਨਾਮ ਚਿੱਤ ਆਵੇ ਸਮਝ ਲਵੇ ਵੀ ਇਹ ਥਾਂ ਮੇਰੇ ਤਰਨ ਦਾ। ਸਾਧ ਸੰਗਤ ਕੇ ਸੰਗ ਵਸੈ ਵਡ ਭਾਗੀ ਪਾਏ। ਪਰ ਇਹ ਥਾਂ ਕਿਸ ਨੂੰ ਨਸੀਬ? ਇਹ ਬਈ ਵੱਡਿਆਂ ਭਾਗਾਂ ਵਾਲਿਆਂ। ਜਿਸ ਦੇ ਵੱਡਿਓਂ ਵੱਡੇ ਭਾਗ ਹੋਣਗੇ ਉਹਨੂੰ ਸੰਗਤ ਵਿੱਚ ਬੈਠਣ ਜੋਗੀ ਥਾਂ ਮਿਲੇਗੀ, ਔਰ ਜਿਹਨੂੰ ਸੰਗਤ ਵਿੱਚ ਬਹਿਣ ਦੀ ਥਾਂ ਮਿਲ ਗਈ ਹੈ ਉਹਨੂੰ ਚਿੱਤ ਆ ਗਿਆ ਸ੍ਰੀ ਵਾਰ। ਔਰ ਚੇਤੇ ਹੀ ਤਾਂ ਕਰਾਣਾ। ਇਸੇ ਵਾਸਤੇ ਬਾਣੀ ਵਿੱਚ ਪਏ ਆਖਦੇ ਹਨ, ਸਮਝ ਮਨ ਬਉਰਾ ਰੇ ਉਹ ਗਹਿਓ ਨਾ ਰਾਮ ਜਹਾਜ। ਆ ਵੇਖੀਏ ਬਾਂਦਰ ਕਿਵੇਂ ਫੜਿਆ ਗਿਆ, ਕਿੱਡਾ ਚਲਾਕ ਔਰ ਕਿਤਨਾ ਚਤੁਰ, ਇਹਨੂੰ ਨੇੜੇ ਨਾ ਆਉਣ ਦੇਵੇ। ਮਾਰ ਟਪੋਸੀਆਂ ਕਿਤੇ ਦਾ ਕਿਤੇ ਗਿਆ। ਉਹਨੂੰ ਸਿਰਫ ਧਰਤੀ ਤੇ ਹੀ ਰਸਤਾ ਨਹੀਂ, ਉਹਨੂੰ ਦਰਖਤ ਵੀ ਰਾਹ ਦਿੰਦੇ ਸੀ। ਇੱਕ ਦਰਖਤ ਤੋਂ ਛਾਲ ਮਾਰੀ, ਦੂਜੇ ਤੇ ਜਾ ਪਿਆ। ਪਰ ਇਹ ਤੇਰੇ ਵਸ ਆ ਗਿਆ। ਕਿਵੇਂ ਆ ਗਿਆ? ਅਖੇ ਮੁੱਠ ਛੋਲਿਆਂ ਦੀ ਉਹ ਕੁੱਜੀ ਵਿੱਚ ਪਾ ਕੇ ਤੇ ਕੁੱਜੀ ਜ਼ਮੀਨ ਵਿੱਚ ਗੱਡ ਦਿੱਤੀ। ਬਾਂਦਰ ਨੇ ਵੇਖਿਆ ਛੋਲੇ, ਇਹ ਮੇਰੀ ਖੁਰਾਕ ਹੈ, ਖਾਣ ਵਾਸਤੇ ਕੋਲ ਆ ਬੈਠਾ। ਕਿੱਡਾ ਲਲਚਾਇਆ ਹੋਇਆ ਸੀ, ਜਰਾ ਨਾ ਸੋਚਿਆ ਇਹ ਤਾਂ ਕੋਈ ਫਾਹੀ ਹੈ ਜੋ ਮੇਰੇ ਫਾਹੁਣ ਵਾਸਤੇ ਲੱਗੀ ਪਈ ਹੈ। ਸਾਹਿਬ ਆਖਦੇ ਨੇ, ਜੇਤੀ ਫਾਹੀ ਜੇਤੀ ਘੜੀ ਤੇਤੀ ਫਾਹੀ, ਜੇਤੀ ਘੜੀ ਫਾਹੀ ਤੇਤੀ, ਰਸ ਰਸ ਚੋਗ ਚੁਗੈ ਨਿਤ ਫਾਸੈ, ਉਹ ਛੂਟਸ ਮੂੜੇ ਕਵਨ ਗੁਣੀ। ਆ ਰੋਜ਼ ਰਸ ਕਸ ਖਾਂਦਾ ਪੀਂਦਾ ਪਹਿਨਦਾ ਸੌਂਦਾ ਸਵਾਦ ਲੈਂਦਾ ਹੈ, ਤਾਂ ਤੂੰ ਆਪਣੇ ਆਪ ਨੂੰ ਫਸਾ ਲਿਆ ਹੈ। ਮੈਨੂੰ ਇਹ ਦੱਸ ਵੀ ਛੁੱਟੇਗਾ ਕਿਵੇਂ? ਛੂਟਸ ਮੂੜੇ ਕਵਨ ਗੁਣੀ, ਕਿਸ ਗੁਣ ਕਰਕੇ ਛੁੱਟੇਗਾ? ਆ ਵੇਖ ਬਾਂਦਰ ਫੜਿਆ ਗਿਆ, ਮੁੱਠ ਛੋਲਿਆਂ ਦੀ ਵੇਖ ਮਨ ਲਲਚਾਇਆ ਤੇ ਉਸ ਕੁੱਜੀ ਵਿੱਚ ਹੱਥ ਪਾ ਲਿਆ ਤੇ ਮੁੱਠ ਭਰ ਲਈ ਛੋਲਿਆਂ ਦੀ। ਹੁਣ ਹੱਥ ਬਾਹਰ ਕੱਢਦਾ, ਉਹ ਮੁੱਠ ਮੀਟੀ ਹੋਈ ਹੈ, ਬਾਹਰ ਆਉਂਦੀ ਨਹੀਂ। ਖੁੱਲਾ ਹੱਥ ਤਾਂ ਅੰਦਰ ਚਲਾ ਗਿਆ। ਜਿਸ ਵੇਲੇ ਮੁੱਠ ਛੋਲਿਆਂ ਦੀ ਭਰ ਲਈ ਤੇ ਹੱਥ ਬਾਹਰ ਨਹੀਂ ਆਉਂਦਾ। ਇਤਨੀ ਅਕਲ ਨਾ ਆਈ ਬਈ ਮੁੱਠ ਛੱਡ ਦੇ, ਇਹ ਛੋਲੇ ਹੀ ਪਰਾਂ ਕਰ। ਛੋਲੇ ਖਾਵਣ ਨੂੰ ਮਨ ਲਲਚਾਇਆ, ਉਹ ਮੁੱਠ ਛੋਲਿਆਂ ਦੀ ਛੱਡ ਨਹੀਂ ਸਕਿਆ ਤੇ ਫੜਿਆ ਗਿਆ। ਬਾਂਦਰ ਨੂੰ ਫੜ ਲਿਆ ਮਦਾਰੀ ਨੇ, ਪਾ ਲਿਆ ਗਲ ਵਿੱਚ ਰੱਸਾ। ਉਹ ਇੱਕ ਮੁੱਠ ਛੋਲਿਆਂ ਦੀ ਫੜੀ ਹੋਈ ਬਾਂਦਰ ਨੇ। ਹੁਣ ਮਦਾਰੀ ਕਹਿੰਦਾ, ਪਾਓ ਏ ਪੈਰੀ। ਬੰਦੇ ਬੰਦੇ ਦੇ ਪੈਰੀ ਪੈਂਦਾ ਫਿਰਦਾ, ਨਹੀਂ ਤਾਂ ਇਸ ਵਿਚਾਰੇ ਨੂੰ ਕੀ ਲੋੜ ਸੀ ਕਿਸੇ ਦੇ ਪੈਰੀ ਪੈਣ ਦੀ।
ਮਦਾਰੀ ਆਖਦਾ, ਵਿਖਾ ਓਏ ਆਪਣਾ ਪੇਟ, ਆਖ ਮੈਂ ਭੁੱਖਾ, ਲੰਮਾ ਪੈ ਜਾਂਦਾ। ਢਿੱਡ ਤੇ ਹੱਥ ਰੱਖ ਕੇ ਵਿਖਾਉਂਦਾ ਮੈਂ ਭੁੱਖਾ। ਕਿੱਡਾ ਲਾਚਾਰ ਹੋ ਗਿਆ, ਕਿਤਨਾ ਆਤਰ ਹੋ ਗਿਆ ਇਹ ਬਾਂਦਰ, ਮੁੱਠ ਛੋਲਿਆਂ ਦੀ ਛੱਡ ਨਾ ਸਕਿਆ। ਆਖਿਆ, ਉਹ ਇਨਸਾਨ, ਤੂੰ ਵੀ ਅੰਮ੍ਰਿਤ ਵੇਲੇ ਇਸ ਨੀਂਦ ਨਿਕਾਰੀ ਨੂੰ ਨਹੀਂ ਛੱਡ ਸਕਿਆ, ਇਹ ਤੇਰੇ ਬੰਨਣ ਦਾ ਕਾਰਨ ਬਣ ਜਾਏ। ਤੂੰ ਸੋਦਰ ਵੇਲੇ ਆਪਣੇ ਕਿਸੇ ਹੱਥ ਦੇ ਕੰਮ ਨੂੰ ਤਿਆਗ ਨਹੀਂ ਸਕਿਆ, ਇਹ ਫਿਰ ਤੂੰ ਨਰਕਾਂ ਦੀ ਫਾਹੀ ਆਪਣੇ ਗਲ ਵਿੱਚ ਪਾ ਲਈ। ਇਹ ਸਾਹਿਬ ਮਿਸਾਲਾਂ ਦੇ ਦੇ ਪਏ ਸਮਝਾਉਂਦੇ ਹਨ, ਜਿਉਂ ਮਰਕਟ ਮੁਸ਼ਟੀ ਅਨਾਜ ਕੀ, ਮਰਕਟ ਬਾਂਦਰ ਨੂੰ ਆਖਦੇ ਹਨ, ਮੁਸ਼ਟੀ ਅਨਾਜ ਕੀ, ਇੱਕ ਮੁੱਠ ਛੋਲਿਆਂ ਦੀ ਅਨਾਜ ਦੀ, ਲੀਨੀ ਹਾਥ ਪਸਾਰ, ਛੂਟਨ ਕੋ ਸੰਸਾ ਪਰਿਓ, ਮਨ ਬਉਰਾਰੇ। ਤੇ ਫਿਰ ਕੀ ਹੋਇਆ ਕਿ ਨਾਚਿਓ ਘਰ ਘਰ ਬਾਹਰ, ਨੱਚਦਾ ਫਿਰਦਾ। ਇੱਥੇ ਹੀ ਬਸ ਨਹੀਂ, ਸਾਹਿਬ ਆਖਦੇ ਨੇ ਕਦੇ ਤੋਤੇ ਨੂੰ ਵੇਖਿਆ ਜੇ ਫਸਦੇ ਆ? ਨਲਕੀ ਤੇ ਆਣ ਬੈਠਾ ਤੋਤਾ, ਥੱਲੇ ਸੀ ਥਾਲ ਪਾਣੀ ਦਾ, ਉਹ ਨਲਕੀ ਘੁੰਮ ਗਈ ਤੇ ਉਲਟਾ ਹੋ ਗਿਆ। ਜਿਸ ਵੇਲੇ ਪਾਣੀ ਤੇ ਨਜ਼ਰ ਪਈ ਤਾਂ ਸੋਚਦਾ ਜੇ ਮੈਂ ਨਲਕੀ ਛੱਡ ਦਿੱਤੀ ਇਸ ਪਾਣੀ 'ਚ ਡਿੱਗ ਪਾਂਗਾ। ਉਹਨੂੰ ਇਹ ਚੇਤਾ ਹੀ ਭੁੱਲ ਗਿਆ ਕਿ ਮੈਨੂੰ ਤਾਂ ਵਾਹਿਗੁਰੂ ਨੇ ਖੰਭ ਦਿੱਤੇ ਹਨ, ਮੈਂ ਤਾਂ ਉਡਾਰੀ ਲਾ ਸਕਦਾ ਹਾਂ। ਪਰ ਐਸਾ ਅਗਿਆਨ ਹੋਇਆ ਜਿਵੇਂ ਸਾਨੂੰ ਹੁੰਦਾ ਬਈ ਜੇ ਕੰਮ ਨਾ ਕਰੀਏ ਖਾਈਏ ਕਿੱਥੋਂ, ਤੇ ਉਹ ਕੰਮ ਫਿਰ ਨਿਤਨੇਮ ਵੇਲੇ ਵੀ ਨਹੀਂ ਛੱਡਦਾ, ਨਿਤਨੇਮ ਦੇ ਸਮੇਂ ਵੀ ਕੰਮ ਨਹੀਂ ਤਿਆਗਦੇ। ਇਸ ਅਗਿਆਨ ਪਿੱਛੇ ਵੀ ਖਾਵਾਂਗੇ ਕਿੱਥੋਂ, ਇਹ ਚੇਤਾ ਹੀ ਭੁੱਲ ਗਿਆ ਵਾਹਿਗੁਰੂ ਦੇਵੇਗਾ। ਨਾਨਕ ਚਿੰਤਾ ਮਤ ਕਰੋ, ਇਹ ਯਾਦ ਹੀ ਭੁੱਲ ਗਿਆ। ਤੋ ਸਾਹਿਬ ਆਖਦੇ ਨੇ ਜਿਉ ਨਲਨੀ ਸੂਅਟਾ ਗਹਿਓ, ਸੂਅਟਾ ਤੋਤੇ ਨੂੰ ਆਖਦੇ, ਜਿਉ ਨਲਨੀ ਨਲਕੀ ਸੂਅਟਾ ਗਹਿਓ। ਫੜ ਲਿਆ ਨਾ ਤੋਤੇ ਨੇ ਨਲਕੀ ਨੂੰ, ਤੋਤਾ ਨਲੀ ਨਾ ਛੱਡਈ ਆਪਣੀ ਹੱਥੀਂ ਫਾਥਾ ਚੀਕੇ। ਆਪ ਉਸ ਨੂੰ ਫੜੀ ਬੈਠਾ, ਛੱਡਦਾ ਨਹੀਂ ਤੇ ਨਾਲੇ ਪਿਆ ਚੀਕਦਾ ਹੈ ਮੈਂ ਫਸ ਗਿਆ। ਕਿਸੇ ਫਸਾਇਆ ਨਹੀਂ, ਅਜੇ ਵੀ ਆਜ਼ਾਦ ਹੈ। ਜੇ ਛੱਡ ਦੇਵੇ ਨਲਕੀ ਤੇ ਉੱਡ ਜਾਏ, ਉਡਾਰੀ ਲਾ ਜਾਏ, ਪਰ ਐਡਾ ਅਗਿਆਨੀ ਹੋ ਗਿਆ, ਐਸੇ ਭਰਮ ਵਿੱਚ ਪੈ ਗਿਆ, ਇਤਨਾ ਡਰ ਗਿਆ ਕਿ ਸਮਝਦਾ ਜੇ ਮੈਂ ਨਲਕੀ ਛੱਡ ਦਿੱਤੀ ਖਬਰੇ ਇਸ ਪਾਣੀ ਵਿੱਚ ਡੁੱਬ ਜਾਵਾਂਗਾ। ਅਸੀਂ ਤਾਂ ਹੱਸਦੇ ਹਾਂ ਇਸ ਦੀ ਗੱਲ ਦੇ ਉੱਤੇ, ਪਰ ਕੋਈ ਸਾਡੇ ਉੱਤੇ ਵੀ ਹੱਸ ਰਿਹਾ। ਇਹ ਕਿਤਨੇ ਅਗਿਆਨੀ ਹਨ, ਰੋਜ਼ ਪੜ੍ਹਦੇ ਸੁਣਦੇ ਮੁੜ ਉਸੇ ਪਾਸੇ ਜਾ ਰਹੇ ਹਨ ਜਿਹੜਾ ਪਾਸਾ ਨਰਕਾਂ ਨੂੰ ਜਾਂਦਾ। ਜਿਉ ਨਲਨੀ ਸੂਅਟਾ ਗਏ ਹੋ ਮਨ ਬਉਰਾਰੇ, ਮਾਇਆ ਇਉਂ ਵਿਵਹਾਰ, ਇਹੀ ਵਿਵਹਾਰ ਜੇ ਮਾਇਆ ਦਾ। ਇਹਨੂੰ ਫੜ ਰੱਖੋ ਘੁੱਟ ਕੇ, ਇਹਨੂੰ ਜਕੜ ਲਓ, ਇਹਨੂੰ ਪਾ ਲਓ ਜੱਫੇ। ਪਰ ਜਦੋਂ ਮਾਲ ਵੰਜਣ ਤੇ ਆਇਆ, ਜਾਂਦਾ ਕਿਸੇ ਨਾ ਡਿੱਠਾ। ਜਿੱਦਣ ਇਸਨੇ ਜਾਣਾ, ਇਹਨੇ ਕੀ ਜਾਣਾ, ਸਰੀਰ ਨਹੀਂ ਚਲਾ ਜਾਣਾ। ਇਹ ਅਨੇਕ ਯਤਨ ਕਰ ਕਾਇਆ ਪਾਲੀ, ਸਾਹਿਬ ਆਖਦੇ ਨੇ ਮਰਤੀ ਬਾਰ ਅਗਨ ਸੰਗ ਜਾਲੀ। ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ ਕਾਠ ਕੇ ਸੰਗਾ। ਕਾਠ ਲੱਕੜੀਆਂ ਸੰਗ ਇਹ ਸੜ ਜਾਏਗਾ। ਜਿਹਨੂੰ ਐਡਾ ਪਿਆਰ ਕਰਨਾ ਹੈ, ਜਿਸ ਪਿੱਛੇ ਤੂੰ ਨਿਤਨੇਮ ਨਹੀਂ ਕਰ ਸਕਦਾ, ਜਿਸ ਦੀ ਮਜਬੂਰੀ ਵਿੱਚ ਤੈਨੂੰ ਫੁਰਸਤ ਨਹੀਂ, ਸੰਗਤ ਵਿੱਚ ਨਹੀਂ ਆ ਸਕਦਾ। ਐਡਾ ਤਨ ਨਾਲ ਪਿਆਰ, ਐਡਾ ਧਨ ਨਾਲ ਪਿਆਰ, ਤਨ ਧਨ ਦੇ ਪਿਆਰ ਵਿੱਚ ਲੱਗ ਗਿਆ ਮਨ ਦੇ ਆਖੇ। ਸਾਹਿਬ ਆਖਦੇ ਨੇ ਇਸ ਮਨ ਨੂੰ ਸਮਝਾਵੋ ਕੋਈ ਆਣ ਕੇ। ਭਾਈ ਰੇ ਇਸ ਮਨ ਕੋ ਸਮਝਾਏ, ਮਨ ਬਉਰਾ ਰੇ ਜਿਉ ਨਲਨੀ ਸੁਵਟਾ ਗਇਓ, ਮਨ ਬਉਰਾ ਰੇ ਤੈਸਾ ਇਹ ਸੰਸਾਰ, ਤੈਸਾ ਇਹ ਸੰਸਾਰ। ਜਿਉ ਨਲਨੀ ਸੁਵਟਾ ਗਇਓ, ਮਨ ਬਉਰਾ ਰੇ ਤੈਸਾ ਇਹ ਸੰਸਾਰ। ਜੈਸਾ ਰੰਗ ਕਸੁੰਭ ਕਾ ਮਨ ਬਉਰਾ ਰੇ, ਤਿਉ ਪਸਰਿਓ ਪਾਸਾਰ। ਗਹਿਓ ਨਾ ਰਾਮ ਜਹਾਜ, ਇਹ ਸਮਝ ਮਨ ਬਉਰਾ, ਗਹਿਓ ਨਾ ਰਾਮ ਜਹਾਜ। ਗਹਿਓ ਨਾ ਰਾਮ ਜਹਾਜ, ਗਹਿਓ ਨਾ ਰਾਮ ਜਹਾਜ। ਸਮਝ ਮਨ ਬਉਰਾ, ਗਹਿਓ ਨਾ ਰਾਮ ਜਹਾਜ।